ਸੱਤਰ ਹਜ਼ਾਰ 'ਚ ਗੱਲ ਖਤਮ ਹੋਈ ਹੈ। ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਆਪਣੇ ਅਸੀਂ ਨਾ ਤੁਹਾਨੂੰ ਕੋਈ ਕਿਊ ਆਰ ਸੈਂਡ ਕਰਦੇ ਹਾਂ ਸਕੈਨਰ ਤੇ, ਸਾਨੂੰ ਪੇਮੈਂਟ ਭੇਜੋ। ਪੇਮੈਂਟ ਉਹਨਾਂ ਨੇ ਅ, ਅਸੀਂ ਪੰਜ ਹਜ਼ਾਰ ਰੁਪਇਆ ਪਹਿਲੇ ਪੇਮੈਂਟ ਸੈਂਡ ਕੀਤੀ, ਮੈਂ ਅਰੇਂਜ ਕੀਤਾ, ਮੈਂ ਸੱਤਰ ਹਜ਼ਾਰ ਫਿਰ ਪੇਮੈਂਟ ਕੀਤੀ ਹੈ। ਜਦੋਂ ਅ, ਸੱਤਰ ਤੇ ਪੰਜ ਪਹਿਲੇ ਭੇਜ ਕੇ ਪਚੱਤਰ ਹਜ਼ਾਰ ਸਾਡੀ ਪੇਮੈਂਟ ਚਲੀ ਗਈ ਆ, ਉਹ ਸਾਨੂੰ ਨਾ ਪੈਂਤੀ ਹਜ਼ਾਰ ਰੁਪਇਆ ਤੁਸੀਂ ਨਾ ਹੋਰ ਭੇਜੋ, ਪੈਂਤੀ ਹਜ਼ਾਰ ਸੱਤ ਸੌ ਪੰਜਾਹ ਰੁਪਏ ਹੋਰ ਭੇਜੋ ਤੇ ਮੈਡਮ ਉਹ ਤੁਹਾਨੂੰ ਦਸ ਮਿੰਟ 'ਚ ਵਾਪਸੀ ਕੀਤੀ ਜਾਏਗੀ। ਚਲੋ ਮੈਂ ਫਿਰ ਅ, ਵੀਹ ਹਜ਼ਾਰ ਇੱਕ ਭੇਜਿਆ ਤੇ ਅ, ਪੰਦਰਾਂ ਹਜ਼ਾਰ ਸਾਢੇ ਸੱਤ ਸੌ ਰੁਪਏ ਮੈਂ ਇੱਕ ਅਲੱਗ ਤੋਂ ਭੇਜ ਦਿੱਤਾ ਉਹਨਾਂ ਨੂੰ। ਉਹ ਦੋਵੇਂ ਆਈਡੀਆਂ ਸਾਡੀਆਂ ਸਾਨੂੰ ਬਲੌਕ ਕਰ ਗਏ ਸਰ, ਦੋਵੇਂ ਆਈਡੀਆਂ ਤੋਂ ਸਾਨੂੰ ਬਲੌਕ ਕਰ ਦਿੱਤਾ ਗਿਆ।
ਦਸ ਹਜ਼ਾਰ ਸੱਤ ਸੌ ਪੰਜਾਹ ਰੁਪਏ ਦਾ ਟੋਟਲ ਚਾਰ ਵਾਰੀ ਕਰਕੇ ਕੀਤੀ ਹੈ ਜੀ। ਇੱਕ ਵਾਰੀ ਅਸੀਂ ਪੰਜ ਹਜ਼ਾਰ ਕੀਤਾ, ਇੱਕ ਵਾਰੀ ਸੱਤਰ ਹਜ਼ਾਰ ਦਿੱਤਾ, ਫਿਰ ਵੀਹ ਹਜ਼ਾਰ ਦਿੱਤਾ, ਫਿਰ ਪੰਦਰਾਂ ਹਜ਼ਾਰ ਸੱਤ ਸੌ ਪੰਜਾਹ ਰੁਪਏ ਕੀਤੇ। ਇਹ ਪੁਲਿਸ ਨੇ ਆਸ਼ਵਾਸਨ ਤੇ ਦਿੱਤਾ ਜੀ ਕਿ ਤੁਹਾਡੀ ਹੈਲਪ ਪੂਰੀ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਬਲਜਿੰਦਰ ਕੌਰ, ਹਲਕਾ ਕੋਆਰਡੀਨੇਟਰ ਮਹਿਲਾ ਵਿੰਗ ਦਾਰੁਸਲਾਮ ਤੋਂ। ਔਰ ਅ, ਜੋ ਵੀ ਅ, ਮਾਮਲਾ ਬਾਰੇ ਤੁਸੀਂ ਡਿਸਕਸ ਕਰ ਰਹੇ ਹੋ, ਇਹ ਮੇਰੇ ਨਾਲ ਜੋ ਵੀ ਹੈ ਮਿਸ ਹੈਪਨਿੰਗ ਹੋਈ ਹੈ, ਅ, ਉਹਦੇ ਬਾਰੇ ਮੈਂ ਇਸ ਲਈ ਚਾਨਣਾ ਪਾ ਰਹੀ ਹਾਂ ਕਿ ਜੋ ਮਿਸ ਹੈਪਨਿੰਗ ਮੇਰੇ ਨਾਲ ਹੋਈ ਹੈ, ਇਹ ਕਿਸੇ ਹੋਰ ਨਾਲ ਨਾ ਹੋ ਸਕੇ। ਅ, ਇਸ ਲਈ ਮੈਂ ਇਹ ਸੰਦੇਸ਼ ਦੇ ਰਹੀ- ਦੇ ਰਹੀ ਹਾਂ, ਜੋ ਗਲਤੀ ਮੈਂ ਕਰ ਚੁੱਕੀ ਹਾਂ ਉਹ ਗਲਤੀ ਕੋਈ ਹੋਰ ਨਾ ਕਰੇ। ਮੇਰਾ ਅ, ਇਸ ਵਿਸ਼ੇ ਤੇ, ਇਸ ਟੌਪਿਕ ਤੇ ਗੱਲਬਾਤ ਕਰਨਾ ਇਹੋ ਸੁਨੇਹਾ ਦੇ ਰਹੀ ਹਾਂ ਕਿ ਜੋ ਧੋਖਾ ਅ, ਸਰ ਗੱਲ ਇਸ ਤਰ੍ਹਾਂ ਹੋਈ ਹੈ ਕਿ ਅ, ਗਿਆਰਾਂ ਤਰੀਕ ਅ, ਦੁਪਹਿਰ ਢਾਈ ਵਜੇ ਮੈਨੂੰ ਇੱਕ ਮੈਸੇਜ ਆਇਆ ਫੋਨ ਤੇ, ਮੈਸੇਂਜਰ ਕਾਲ ਆਈ ਹੈ ਔਰ ਤੇ ਕਾਲ ਆਇਆ, ਸਾਡੀ ਹੈਲੋ ਹਾਈ ਹੋਈ, ਮੈਂ ਇਸ ਆਇਆ ਸੀ ਹੈਲੋ how you, ਇਸ ਤਰ੍ਹਾਂ ਇੰਗਲਿਸ਼ ਵਿੱਚ ਉਹਨਾਂ ਨੇ ਮੈਸੇਜ ਕੀਤੇ ਸੀਗੇ। ਔਰ ਸੰਤੋਖ ਕੁਮਾਰ।
ਤੇ ਕਿਸ ਅਕਾਊਂਟ?
ਔਰ ਉਸ ਤੋਂ ਪਹਿਲੇ ਮੈਨੂੰ ਆਇਆ ਸੀ ਅਦਿੱਤਿਆ ਉੱਪਲ ਆਈ ਏ ਐਸ ਸਾਡੇ, ਅ, ਜੋ ਕਿ ਇਸ ਵਕਤ ਡੀਸੀ ਗੁਰਦਾਸਪੁਰ ਨੇ, ਉਹਨਾਂ ਦੇ ਆਈਡੀ ਤੋਂ ਮੈਨੂੰ ਕਾਲ ਆਈ ਹੈ।
ਅੱਛਾ, ਠੀਕ ਹੈ।
ਔਰ ਉਸ ਤੋਂ ਬਾਅਦ ਫਿਰ ਉਹਨਾਂ ਨੇ ਮੈਨੂੰ ਮੈਸੇਜ ਕੀਤਾ ਕਿ ਮੇਰੇ ਇੱਕ ਨਾ ਫਰੈਂਡ ਹੈ, ਫਰੈਂਡ ਸਰਕਲ ਦੇ ਵਿੱਚ ਸੰਤੋਖ ਕੁਮਾਰ ਨੇ ਜੀ, ਜੋ ਕਿ ਸੀਪੀਆਰ ਦੇ ਵਿੱਚ ਕੋਈ ਕਮਾਂਡਰ ਰਹੇ ਨੇ, ਅ, ਲੁਧਿਆਣਾ ਦੁੱਗਰੀ ਤੋਂ I think. ਔਰ ਉਹ ਕਹਿ ਰਹੇ ਸੀ ਕਿ ਉਹਨਾਂ ਦੀ ਜਿਹੜੀ ਟਰਾਂਸਫਰ ਹੈ ਕਿਤੇ ਹੋ ਚੁੱਕੀ ਹੈ ਔਰ ਉਹਨਾਂ ਕੋਲ ਕੁਛ ਇਲੈਕਟ੍ਰੋਨਿਕ ਸਮਾਨ ਹੈ, ਫਰਨੀਚਰ ਹੈ, ਉਹ ਸਸਤੇ ਰੇਟ ਤੇ ਮਤਲਬ ਤੁਹਾਨੂੰ ਉਹ ਸੇਲ ਕਰਨਾ ਚਾਹੁੰਦੇ, ਮੈਡਮ ਅਗਰ ਤੁਸੀਂ ਲੈਣ ਦੇ ਚਾਹਵਾਨ ਹੋ। ਤੇ ਅਸੀਂ ਮੇਰੇ ਦਿਮਾਗ 'ਚ ਇਸ ਤਰ੍ਹਾਂ ਦੀ ਕੋਈ ਗੱਲ ਹੀ ਨਹੀਂ ਸੀਗੀ ਔਰ ਮੈਂ ਸੋਚਿਆ ਚਲੋ ਅ, ਘਰ ਦੀਆਂ ਆਈਟਮਾਂ ਹੈ, ਕੋਈ ਗੱਲ ਨਹੀਂ। ਤੇ ਉਹਨਾਂ ਨੇ ਮੈਨੂੰ ਉਹਨਾਂ ਦਾ ਨੰਬਰ ਦਿੱਤਾ, ਫਿਰ ਉਹਨਾਂ ਦੀ ਮੈਨੂੰ ਕਾਲ ਆਈ ਹੈ। ਕੋਈ ਆਫੀਸਰ ਸੀਗੇ ਸੰਤੋਖ ਕੁਮਾਰ ਨਾਂ ਦੇ, ਔਰ ਉਹਨਾਂ ਨੇ ਜਦੋਂ ਮੈਨੂੰ ਕਾਲ ਕੀਤੀ ਹੈ, ਮੇਰੀ ਉਹਨਾਂ ਨਾਲ ਗੱਲਬਾਤ ਹੋਈ ਹੈ। ਉਹਨਾਂ ਨੇ ਕਿਹਾ, ਮੈਡਮ, ਇਸ ਤਰ੍ਹਾਂ ਮੇਰੀ ਟਰਾਂਸਫਰ ਹੋਈ ਹੈ, ਚਲੋ ਅਦਿੱਤਿਆ ਉੱਪਲ ਜੀ ਸਾਡੇ ਡੀਸੀ ਸਾਹਿਬ ਨੇ, ਤੁਹਾਡੇ ਖਾਸ ਨੇ, ਸਾਡੇ ਡਿਸਟ੍ਰਿਕਟ ਦੇ ਡੀਸੀ ਸਾਹਿਬ ਨੇ। ਅਸੀਂ ਵੀ ਇਸ ਭੁਲੇਖੇ 'ਚ ਹੀ ਰਹੇ ਕਿ ਚਲੋ ਸਾਡੇ ਡੀਸੀ ਨੇ, ਕੋਈ ਗੱਲ ਨਹੀਂ, ਸਾਨੂੰ ਵੀ ਉਹਨਾਂ ਦਾ ਮਾਣ, ਉਹਨਾਂ ਨੇ ਇੰਨੇ ਮਾਣ ਨਾਲ ਸਾਨੂੰ ਕਿਹਾ ਕਿ ਸਮਾਨ ਸੇਲ ਕਰ ਰਹੇ ਤੇ ਮੈਡਮ ਤੁਸੀਂ ਲੈ ਲਓ, ਤੇ ਅਸੀਂ ਇਸ ਭੁਲੇਖੇ 'ਚ ਚਲੋ ਸਾਡੀ ਉਹ ਸੰਤੋਖ ਕੁਮਾਰ ਜੀ ਨਾਲ ਮੇਰੀ ਗੱਲ ਹੋਈ ਹੈ। ਸੰਤੋਖ ਕੁਮਾਰ ਜੀ ਨੇ ਮੈਨੂੰ ਸਮਾਨ ਦੀ, ਮੈਂ ਕਿਹਾ ਤੁਸੀਂ ਮੈਨੂੰ ਪਹਿਲੇ ਫੋਟੋਆਂ ਭੇਜੋ। ਉਹਨਾਂ ਨੇ ਮੈਨੂੰ ਸਾਰੇ ਸਮਾਨ ਦੀ ਡਿਟੇਲ ਭੇਜੀ ਹੈ, ਜੋ ਜੋ ਵੀ ਫਰਨੀਚਰ ਸੀਗਾ, ਇਲੈਕਟ੍ਰੋਨਿਕ ਆਈਟਮ ਸੀਗੀਆਂ। ਔਰ ਜਦੋਂ ਸਮਾਨ ਦੇਖਿਆ, ਉਸ ਤੋਂ ਬਾਅਦ ਸਾਡਾ ਰੇਟ ਫਿਕਸ ਹੋਇਆ। ਉਹਨਾਂ ਨੇ ਕਿਹਾ ਕਿ ਮੈਂ ਨਾਈਨਟੀ ਫਾਈਵ ਥਾਊਜੈਂਡ ਇਹ ਰੇਟ ਪਾਇਆ ਉਹਨਾਂ ਨੇ, ਤੇ ਸਾਡੀ ਸਾਡੀ ਜਿਹੜੀ ਗੱਲ ਹੈ, ਸਾਡੀ ਪਚੱਤਰ ਹਜ਼ਾਰ ਦੇ ਵਿੱਚ ਗੱਲ ਖਤਮ ਹੋਈ ਸੀ ਸਾਰੀ। ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਕਿ ਥੋੜੀ ਦੇਰ ਦੇ ਵਿੱਚ ਮੈਡਮ ਕੁਛ ਨਾ ਕੁਛ ਸਾਨੂੰ ਪੇਮੈਂਟ ਸੈਂਡ ਕਰੋ।
ਮੈਮ,
ਨਹੀਂ ਨਹੀਂ, ਫਿਰ ਡੀਸੀ ਸਾਹਿਬ ਦੇ ਪੇਜ ਤੋਂ ਤੇ ਮੈਨੂੰ ਓਨਲੀ ਫॉर ਮੈਸੇਜ ਹੀ ਆਏ ਹੈ ਕਿ ਮੇਰੇ ਫਰੈਂਡ ਆਏ, ਮੇਰੇ ਫਰੈਂਡ ਸਰਕਲ ਹੈ।
ਕੀ ਮੈਸੇਜ ਉਹਨਾਂ ਨੇ ਰਿਕਮੈਂਡ ਕੀਤਾ ਤੁਹਾਨੂੰ?
ਹਾਂ, ਉਹਨਾਂ ਨੇ ਮੈਨੂੰ ਕੀਤਾ ਕਿ ਇੰਗਲਿਸ਼ 'ਚ ਉਹਨਾਂ ਨੇ ਮੈਸੇਜ ਲਿਖ ਕੇ ਭੇਜਿਆ ਕਿ ਮੇਰੇ ਫਰੈਂਡ ਹੈ ਤੇ ਉਹਨਾਂ ਦਾ ਤੁਹਾਨੂੰ ਕਾਲ ਆਏਗੀ। ਫਿਰ ਮੈਨੂੰ ਉਹਨਾਂ ਦੀ ਫਰੈਂਡ ਸੰਤੋਖ ਕੁਮਾਰ ਜੀ, ਜੋ ਕੋਈ ਕਮਾਂਡਰ ਦੱਸ ਰਹੇ ਸੀਗੇ, ਉਹਨਾਂ ਦੀ ਮੈਨੂੰ ਕਾਲ ਆਈ, WhatsApp ਕਾਲ ਆਈ, ਫਿਰ ਹੀ ਮੇਰੀ ਉਹਨਾਂ ਨਾਲ ਗੱਲਬਾਤ ਚੱਲੀ ਹੈ। ਉਸ ਤੋਂ ਬਾਅਦ ਡੀਸੀ ਸਾਹਿਬ ਦਾ ਰੋਲ ਖਤਮ ਹੋ ਗਿਆ ਔਰ ਸਾਡੀ ਪਚੱਤਰ ਹਜ਼ਾਰ 'ਚ ਗੱਲ ਖਤਮ ਹੋਈ ਹੈ। ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਆਪਣੇ ਅਸੀਂ ਨਾ ਤੁਹਾਨੂੰ ਕੋਈ ਕਿਊ ਆਰ ਸੈਂਡ ਕਰਦੇ ਹਾਂ ਸਕੈਨਰ ਤੇ, ਸਾਨੂੰ ਪੇਮੈਂਟ ਭੇਜੋ। ਪੇਮੈਂਟ ਉਹਨਾਂ ਨੇ ਅਸੀਂ ਪੰਜ ਹਜ਼ਾਰ ਰੁਪਇਆ ਪਹਿਲੇ ਪੇਮੈਂਟ ਸੈਂਡ ਕੀਤੀ, ਮੈਂ ਅੱਧਾ ਘੰਟਾ ਵੇਟ ਕੀਤਾ। ਚਲੋ ਫਿਰ ਉਹਨਾਂ ਦੀ ਫੇਰ ਕਾਲ ਆਈ ਹੈ, ਮੈਡਮ ਤੁਸੀਂ ਨਾ ਸਾਨੂੰ ਸੱਤਰ ਹਜ਼ਾਰ ਰੁਪਇਆ ਹੋਰ ਭੇਜੋ, ਅਸੀਂ ਲੋਡ ਕਰਕੇ ਤੇ ਪਠਾਨਕੋਟ ਭੇਜਣਾ, ਸਾਡੇ ਜਵਾਨ ਆਉਣਗੇ ਦੁੱਗਰੀ ਲੁਧਿਆਣੇ ਤੋਂ। ਠੀਕ ਹੈ ਮੈਡਮ। ਤੇ ਉਹਨਾਂ ਨੇ ਸਾਰਾ ਸਿਸਟਮ ਅਰੇਂਜ ਕੀਤਾ, ਮੈਂ ਸੱਤਰ ਹਜ਼ਾਰ ਫੇਰ ਪੇਮੈਂਟ ਕੀਤੀ ਹੈ। ਜਦੋਂ ਸੱਤਰ ਤੇ ਪੰਜ ਪਹਿਲੇ ਭੇਜ ਕੇ ਪਚੱਤਰ ਹਜ਼ਾਰ ਸਾਡੀ ਪੇਮੈਂਟ ਚਲੀ ਗਈ ਆ। ਉਸ ਤੋਂ ਬਾਅਦ ਉਹਨਾਂ ਨੇ ਕਹਿੰਦੇ ਕਿ ਸਾਡੀ ਗੱਡੀ ਐਂਟਰ ਨਹੀਂ ਕਰ ਰਹੀ ਬਾਹਰ, ਐਂਟਰਸ ਤੇ ਸਾਡੀ ਗੱਡੀ ਰੋਕ ਲਈ ਗਈ ਹੈ ਔਰ ਸਾਨੂੰ ਨਾ ਪੈਂਤੀ ਹਜ਼ਾਰ ਰੁਪਇਆ ਤੁਸੀਂ ਨਾ ਹੋਰ ਭੇਜੋ, ਪੈਂਤੀ ਹਜ਼ਾਰ ਸੱਤ ਸੌ ਪੰਜਾਹ ਰੁਪਏ ਹੋਰ ਭੇਜੋ ਤੇ ਮੈਡਮ ਉਹ ਤੁਹਾਨੂੰ ਦਸ ਮਿੰਟ 'ਚ ਵਾਪਸੀ ਕੀਤੀ ਜਾਏਗੀ। ਚਲੋ ਮੈਂ ਫਿਰ ਵੀਹ ਹਜ਼ਾਰ ਇੱਕ ਭੇਜਿਆ ਤੇ ਪੰਦਰਾਂ ਹਜ਼ਾਰ ਸਾਢੇ ਸੱਤ ਸੌ ਰੁਪਏ ਮੈਂ ਇੱਕ ਅਲੱਗ ਤੋਂ ਭੇਜ ਦਿੱਤਾ ਉਹਨਾਂ ਨੂੰ। ਜਦੋਂ ਮੈਂ ਅਲੱਗ ਭੇਜਿਆ ਤੇ ਅੱਧੇ ਘੰਟੇ ਬਾਅਦ ਉਹਨਾਂ ਦਾ ਫੇਰ ਮੈਸੇਜ ਆ ਗਿਆ, ਕਹਿੰਦੇ ਮੈਡਮ ਪੈਸੇ ਸ਼ੋਅ ਨਹੀਂ ਹੋ ਰਹੇ। ਮੈਂ ਕਿਹਾ ਕਿੱਦਾਂ ਨਹੀਂ ਸ਼ੋਅ ਹੋ ਰਹੇ, ਤੁਹਾਡੇ ਸਕੈਨਰ ਤੇ ਅਸੀਂ ਸੈਂਡ ਕੀਤੇ ਆ, ਸ਼ੋਅ ਕਿਉਂ ਨਹੀਂ ਹੋ ਰਹੇ? ਔਰ ਉਹਨਾਂ ਨੇ ਫਿਰ ਅੱਧੇ ਘੰਟੇ ਬਾਅਦ ਹੀ ਫਿਰ ਕਹਿੰਦੇ ਅੱਧੇ ਘੰਟੇ ਤੱਕ ਵੇਟ ਕਰੋ, ਅਗਰ ਗੱਲ ਬਣ ਜਾਂਦੀ ਹੈ ਠੀਕ ਹੈ। ਤੇ ਜਦੋਂ ਅਸੀਂ ਉਹਨਾਂ ਨੂੰ ਫਿਰ ਮੇਰਾ ਭਣੇਵਾਂ ਆ, ਉਹਨੇ ਮੈਨੂੰ ਕਿਹਾ, ਕਹਿ ਰਿਹਾ, ਕਹਿੰਦੇ ਮਾਮੀ ਜੀ ਇਸ ਤਰ੍ਹਾਂ ਕਰੋ ਕਿ ਅਸੀਂ ਉਹਨਾਂ ਨੂੰ ਵੀਡੀਓ ਕਾਲ ਕਰਦੇ ਹਾਂ। ਅਸੀਂ ਜਦੋਂ ਉਹਨਾਂ ਨੂੰ ਕਿਹਾ ਕਿ ਵੀਡੀਓ ਕਾਲ ਕਰਕੇ ਸਾਨੂੰ ਲੋਰੀ ਦਿਖਾਓ ਜਿਹਦੇ ਵਿੱਚ ਸਮਾਨ ਲੋਡ ਕੀਤਾ ਹੋਇਆ, ਤੇ ਕਹਿੰਦੇ ਨਹੀਂ ਇੱਥੇ ਅਲਾਊਡ ਨਹੀਂ ਹੈ। ਅਸੀਂ ਉਹਨਾਂ ਨੂੰ ਜਦੋਂ ਪੁੱਛਿਆ ਕਿ ਅਲਾਊਡ ਕਿਉਂ ਨਹੀਂ ਹੈ, ਜਦੋਂ ਸਮਾਨ ਲੈ ਰਹੇ, ਪੇਮੈਂਟ ਅਸੀਂ ਦਿੱਤੀ ਹੈ, ਤੇ ਤੁਸੀਂ ਸਮਾਨ ਕਿਉਂ ਨਹੀਂ ਦਿਖਾ ਰਹੇ? ਥੋੜੀ ਦੇਰ ਬਾਅਦ ਉਹਨਾਂ ਨੇ ਕਾਲ ਬੰਦ ਕਰ ਦਿੱਤੀ ਹੈ ਔਰ ਅੱਧੇ ਘੰਟੇ ਬਾਅਦ ਜਦੋਂ ਅਸੀਂ ਫੇਰ ਕਾਲ ਕੀਤੀ, ਉਹਨਾਂ ਨੇ ਸਾਨੂੰ ਬਲੌਕ ਕਰ ਦਿੱਤਾ। ਇਹ ਸਾਰੀ ਸਾਡੇ ਨਾਲ ਵਾਰਦਾਤ ਵਾਪਰੀ।
ਫਿਰ ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਜਿਹੜੀ
ਉਹ ਦੋਵੇਂ ਆਈਡੀਆਂ ਸਾਡੀਆਂ ਸਾਨੂੰ ਬਲੌਕ ਕਰ ਗਏ ਸਰ, ਦੋਵੇਂ ਆਈਡੀਆਂ ਤੋਂ ਸਾਨੂੰ ਬਲੌਕ ਕਰ ਦਿੱਤਾ ਗਿਆ।
ਨਹੀਂ, ਡੀਸੀ ਸਾਹਿਬ ਤੁਹਾਡੇ ਨਾਲ ਪਹਿਲਾਂ ਤੋਂ ਤੁਹਾਡੇ ਨਾਲ ਫਰੈਂਡ ਲਿਸਟ 'ਚ ਐਡ ਸੀ?
ਹਾਂਜੀ ਹਾਂਜੀ, ਉਹ ਤੇ ਸਾਡੇ ਨਾਲ ਆਲਰੇਡੀ ਪਹਿਲੇ ਸੀਗੇ, ਸਾਨੂੰ ਨਹੀਂ ਪਤਾ ਸੀ ਕਿ ਉਹਨਾਂ ਦੀ ਕੀ ਫਰਜ਼ੀ ਆਈਡੀ ਵੀ ਸੀਗੀ।
ਤੇ ਇਹ ਕਦੋਂ, ਕਿੰਨੀ ਦੇਰ ਪੁਰਾਣੀ ਤੁਸੀਂ ਉਹਨਾਂ ਨਾਲ ਫਰੈਂਡ ਲਿਸਟ 'ਚ ਐਡ ਸੀਗੇ?
ਅਸੀਂ ਇਸ ਗੱਲ ਮਤਲਬ ਪੰਜ ਛੇ ਮਹੀਨੇ ਤੋਂ, ਕਿਉਂਕਿ ਅਦਿੱਤਿਆ ਸਾਹਿਬ ਜੀ ਤੋਂ ਸਾਡੇ ਡੀਸੀ ਪਠਾਨਕੋਟ ਰਹੇ ਨੇ, ਤੋਂ ਸਾਡਾ ਪੋਲੀਟੀਕਲ ਲਾਈਨ ਦੇ ਦਾਇਰੇ ਦੇ ਹੋਣ ਦੇ ਕਰਕੇ ਸਾਡੇ ਉਹਨਾਂ ਦੇ ਨਾਲ ਸੀਗਾ। ਹਾਂਜੀ ਸਰ, ਮੈਂ ਸਾਈਬਰ ਸੈੱਲ 'ਚ ਅਮਿਤ ਸਰ ਐਸਐਚਓ ਨੂੰ ਮੈਂ ਆਪਣੀ ਰਿਪੋਰਟ ਕਰਵਾਈ ਹੈ ਔਰ ਅਸੀਂ ਮੈਂ ਮੰਗ ਵੀ ਰੱਖਦੀ ਹਾਂ ਕਿ ਇਹ ਤੋਂ ਕੜੀ ਤੋਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ, ਤਾਂ ਜੋ ਜੋ ਕ੍ਰਾਈਮ ਸਾਡੇ ਨਾਲ ਹੋਇਆ ਕਿਸੇ ਹੋਰ ਨਾਲ ਨਾ ਹੋ ਸਕੇ।
ਠੀਕ ਹੈ।
ਅਸੀਂ ਇਹ ਬੇਨਤੀ ਕਰਦੇ।
ਤੇ
ਉਹ ਕਾਰਵਾਈ ਪੁਲਿਸ ਉਹਨਾਂ ਨੇ ਸਾਨੂੰ ਇਸ ਵਾਸਤੇ ਨਹੀਂ ਹੋ ਦਿੱਤਾ ਕਿ ਅਸੀਂ ਕਾਰਵਾਈ ਕਰ ਰਹੇ ਹਾਂ ਔਰ ਜੋ ਵੀ ਕਾਰਵਾਈ ਹੋਏਗੀ, ਕਹਿੰਦੇ ਤੁਹਾਨੂੰ ਬੈਕ ਕਾਲ ਕਰਾਂਗੇ ਔਰ ਤੁਹਾਨੂੰ ਫਿਰ ਬੁਲਾਇਆ ਜਾਏਗਾ।
ਵੀਰ ਜੀ, ਮੈਂ ਮੇਰਾ ਨਾਮ ਜਤਿੰਦਰ ਮੋਹਨ ਹੈ, ਮੈਂ ਬਲਜਿੰਦਰ ਕੌਰ ਦਾ ਹਸਬੈਂਡ ਆ, ਮੇਰਾ ਪਿੰਡ ਦਾਰੁਸਲਾਮ ਹੈ। ਇੱਦਾਂ ਗੱਲ ਹੋਈ ਜੀ, ਗਿਆਰਾਂ ਤਰੀਕ ਨੂੰ ਸ਼ਾਮ ਨੂੰ ਕੋਈ ਦੁਪਹਿਰ ਦੇ ਵਿੱਚ ਢਾਈ ਕੁ ਵਜੇ ਦੇ ਨਾਲ ਸਾਡੇ ਡੀਸੀ ਅਦਿੱਤਿਆ ਦੱਤ ਉੱਪਲ ਜੀ, ਉਹਨਾਂ ਦੀ ਆਈਡੀ ਫੇਕ ਆਈਡੀ ਸੀ, ਜਿਨ੍ਹਾਂ ਤੇ ਅਸੀਂ ਉਹਨਾਂ ਨੂੰ ਫਾਲੋ ਕਰ ਚੁੱਕੇ ਸੀ। ਉਹਨਾਂ ਦੇ ਮੈਸੇਜ ਆਇਆ ਸਾਨੂੰ, ਆਏ ਹੈਲੋ ਹੋਈ ਤੇ ਉਹਨਾਂ ਨੇ ਸਾਨੂੰ ਪੁੱਛਿਆ, ਉਹਨਾਂ ਨੇ ਇੱਕ ਦੱਸਿਆ, ਲਿੰਕ ਦੱਸਿਆ ਵੀ ਮੇਰਾ ਇੱਕ ਦੋਸਤ ਹੈਗਾ ਆ ਸੰਤੋਖ ਸਿੰਘ ਤੇ ਉਹਨਾਂ ਨੇ ਕੋਈ ਆਪਣਾ ਸਮਾਨ ਵੇਚਣਾ ਹੈ ਤੇ ਤੁਸੀਂ ਆਪਣਾ ਮੋਬਾਈਲ ਨੰਬਰ ਦਿਵੋ। ਮੋਬਾਈਲ ਨੰਬਰ ਸੈਂਡ ਕੀਤਾ ਮਿਸਿਸ ਦਾ ਮੈਂ, ਤੇ ਉਹਨਾਂ ਨੇ ਮੈਸੇਜ ਕੀਤਾ ਵੀ ਅਸੀਂ ਕੁਛ ਘਰ ਦਾ ਸਮਾਨ ਤੇ ਕੁਝ ਇਲੈਕਟ੍ਰੀਕਲ ਸਮਾਨ ਹੈਗਾ, ਉਹ ਮੈਂ ਸੇਲ ਕਰਨਾ, ਮੇਰੀ ਟਰਾਂਸਫਰ ਹੋ ਰਹੀ ਹੈ। ਤੇ ਉਹਨਾਂ ਨੇ ਸਾਨੂੰ ਫੋਟੋ ਸੈਂਡ ਕੀਤੀਆਂ ਕਰਕੇ ਅਸੀਂ ਸਾਡਾ ਸੌਦਾ ਹੋ ਗਿਆ ਜੀ। ਉਹਨਾਂ ਨੇ ਪਚਾਨਵੇਂ ਹੀ ਕਿਹਾ, ਅੱਸੀ 'ਚ ਗੱਲ ਹੋਈ, ਪਝੱਤਰ ਤੇ ਗੱਲ ਸੈਟਲਮੈਂਟ ਹੋ ਗਈ ਸਾਡੀ। ਫਿਰ ਉਹਨਾਂ ਨੇ ਆਪਣੇ ਕਿਊ ਆਰ ਭੇਜੀਆਂ, ਅਸੀਂ ਪੰਜ ਹਜ਼ਾਰ ਇੱਕ ਭੇਜਿਆ, ਸੱਤਰ ਇੱਕ ਭੇਜਿਆ। ਉਹਦੇ ਤੁਰੰਤ ਬਾਅਦ ਕੁਝ ਸਮੇਂ ਬਾਅਦ ਉਹਨਾਂ ਨੇ ਸਾਨੂੰ ਇੰਨੀ ਗੱਲ ਕਹੀ ਆ ਵੀ ਸਾਨੂੰ ਗੇਟ ਤੋਂ ਐਂਟਰੀ ਨਹੀਂ ਹੋਣ ਦੇਣੀ ਸਾਡੀ, ਤੇ ਤੁਸੀਂ ਇੱਦਾਂ ਕਰੋ ਵੀ ਸਾਨੂੰ ਪੈਂਤੀ ਹਜ਼ਾਰ ਸੱਤ ਸੌ ਪੰਜਾਹ ਰੁਪਏ ਪਾਓ ਹੋਰ, ਤੇ ਉਹ ਤੁਹਾਨੂੰ ਦਸ ਮਿੰਟ ਬਾਅਦ ਫਿਰ ਤੁਹਾਨੂੰ ਵਾਪਸ ਕਰ ਦਿੰਦੇ ਹਾਂ ਅਸੀਂ। ਉਹ ਕਹਿ ਰਹੇ ਜੀ ਵੀ ਰਕਮ ਗਲਤ ਪਈ ਹੈ, ਗੇਟ ਤੋਂ ਐਂਟਰੀ ਨਹੀਂ ਹੋ ਰਹੀ ਤੇ ਤੁਸੀਂ ਸਾਨੂੰ ਜਲੀਲ ਕੀਤਾ ਜਾ ਰਿਹਾ, ਤੁਸੀਂ ਸਾਨੂੰ ਇੱਦਾਂ ਕਰੋ ਵੀ ਇੱਕ ਸੱਤ ਸੌ ਪੰਜਾਹ ਰੁਪਏ ਅਲੱਗ ਪਾਓ ਤੇ ਪੈਂਤੀ ਹਜ਼ਾਰ ਅਲੱਗ ਪਾਓ। ਅਸੀਂ ਕਿਹਾ ਵੀ ਜਿਹੜਾ ਸਮਾਨ ਲੋਡ ਹੋਇਆ ਸਾਨੂੰ ਉਹਦੀ ਵੀਡੀਓ ਕਾਲ ਕਰਕੇ ਦੱਸੋ। ਇੰਨੀ ਗੱਲ ਕਰਨ ਦੀ ਗੱਲ ਹੋਈ ਤੇ ਨਾਲ ਹੀ ਫੋਨ ਕਰ ਦਿੱਤਾ ਤੇ ਨਾਲ ਹੀ ਸਾਨੂੰ ਉਹਨਾਂ ਨੇ ਬਲੌਕ ਕਰ ਦਿੱਤਾ। ਇਹਦੇ ਵਿੱਚ ਫਿਰ ਮਿਸਿਸ ਨੇ ਡੀਸੀ ਸਾਹਿਬ ਦੇ ਨਾਲ ਵਾਸਤਾ ਕੀਤਾ ਤੇ ਉਹਨਾਂ ਨੇ ਵੀ ਆਪਣੀ ਐਫ ਆਈ ਆਰ ਦਰਜ ਕ- ਕਰਾਈ ਐਸ ਐਸ ਪੀ ਸਾਹਿਬ ਨੂੰ ਕਹਿ ਕੇ, ਤੇ ਹੁਣ ਅਸੀਂ ਸਾਈਬਰ ਬ੍ਰਾਂਚ ਦੇ ਵਿੱਚ ਵੀ ਅਸੀਂ ਆਪਣੀ ਰਿਪੋਰਟ ਦਰਜ ਕਰਾਈ ਹੈ। ਸਾਨੂੰ ਇੱਕ ਲੱਖ ਦਸ ਹਜ਼ਾਰ ਸੱਤ ਸੌ ਪੰਜਾਹ ਰੁਪਏ ਦਾ ਟੋਟਲ ਜੀ।
ਹੂੰ ਇਹ ਤੁਸੀਂ
ਚਾਰ ਵਾਰੀ ਕਰਕੇ ਕੀਤੀ ਹੈ ਜੀ। ਇੱਕ ਵਾਰੀ ਅਸੀਂ ਪੰਜ ਹਜ਼ਾਰ ਕੀਤਾ, ਇੱਕ ਵਾਰੀ ਸੱਤਰ ਹਜ਼ਾਰ ਦਿੱਤਾ, ਫਿਰ ਵੀਹ ਹਜ਼ਾਰ ਦਿੱਤਾ, ਫਿਰ ਪੰਦਰਾਂ ਹਜ਼ਾਰ ਸੱਤ ਸੌ ਪੰਜਾਹ ਰੁਪਏ ਕੀਤੇ। ਇਹ ਪੁਲਿਸ ਨੇ ਆਸ਼ਵਾਸਨ ਤੇ ਦਿੱਤਾ ਜੀ ਵੀ ਤੁਹਾਡੀ ਹੈਲਪ ਪੂਰੀ ਹੋਏਗੀ ਜੀ। ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਜਿੱਦਾਂ ਅਸੀਂ ਝਾਂਸੇ 'ਚ ਆ ਗਏ ਹਾਂ, ਕੋਈ ਹੋਰ ਵੀ ਭੈਣ ਭਰਾ ਇਸ ਤਰ੍ਹਾਂ ਦੇ ਝਾਂਸੇ 'ਚ, ਇਸ ਫੇਕ ਆਈਡੀ ਦੇ ਵਿੱਚੋਂ ਕੋਈ ਹੋਰ ਝਾਂਸੇ 'ਚ ਨਾ ਆਵੇ ਜੀ।